ਸਭ ਤੋਂ ਜ਼ਿਆਦਾ ਜਿਹੜੀ ਕਾਟਨ ਹੈ ਉਹ ਸਾਡੇ ਪਿੰਡ ਨੇ ਪੈਦਾ ਕੀਤੀ ਜੀ। ਅੱਜ ਦਲਮੀਰ ਖੇੜਾ ਜਿਹੜਾ ਆਉਣ ਵਾਲੇ ਸਮੇਂ 'ਚ ਬਦ ਤੋਂ ਬਦਤਰ ਸਿਚੁਏਸ਼ਨ ਵੱਲ ਜਾ ਰਿਹਾ ਹੈ। ਸਾਡੀ ਕੋਈ ਸਰਕਾਰ ਸਿਚੁਏਸ਼ਨ ਨਹੀਂ ਹੱਲ ਨਹੀਂ ਕਰ ਰਹੀ। ਪੰਜ ਪਿੰਡਾਂ ਦਾ ਬੜਾ ਬੁਰਾ ਹਾਲ ਏ। ਇਹ ਇੱਧਰ ਦੌਲਤਪੁਰਾ ਰਹਿ ਜਾਂਦਾ ਹੈ, ਇੱਧਰ ਪੱਟੀ ਬਿੱਲਾ ਦਾ ਰਕਬਾ ਖਰਾਬ ਏ, ਦਲਮੀਰ ਖੇੜੇ ਦਾ, ਰੁਕਨਪੁਰੇ ਖੂਹੀ ਖੇੜੇ ਦਾ, ਈਵਨ ਇੱਥੋਂ ਤੱਕ ਕਿ ਤੁਸੀਂ ਮੰਨਣਾ ਨਹੀਂ ਵਰਿਆਮ ਖੇੜੇ ਪਿੰਡ ਤੱਕ ਜਿਹੜਾ ਸੇਮ ਨੇ ਅਸਰ ਆਪਦਾ ਵਿਖਾਇਆ ਹੈ।
ਕਣਕਾਂ ਦਾ ਬੁਰਾ ਹਾਲ ਹੈ ਜੀ, ਪਾਣੀ ਖੜਾ ਰਿਹਾ ਜੀ, ਪਾਣੀ ਸੁੱਕਦਾ ਹੀ ਨਹੀਂ ਥੱਲੇ, ਫੁੱਟ 1.5 ਫੁੱਟ ਤੇ ਥੱਲੇ ਪਾਣੀ ਜੀ।
ਤੇ ਹੁਣ ਕਣਕ ਦੇ ਕੀ ਹਾਲਾਤ ਹੈ ਜੀ?
ਕਣਕਾਂ ਵੀ ਮਾੜੀਆਂ ਤਾਂ ਸਾਹਮਣੇ ਦੇਖੋ ਜੀ ਆ। ਕਣਕਾਂ ਵੀ ਸਾਰੀਆਂ ਮਾੜੀਆਂ ਹੈਗੀਆਂ ਨੇ। ਪਾਣੀ ਖੜਾ ਰਿਹਾ ਵਿੱਚ, ਕਣਕ ਰੌਸ ਕਿੱਥੋਂ ਕਰੇਗੀ?
ਤਾਂ ਇੱਕ ਕਹਿੰਦੇ ਪਟਾਸ਼ ਵੀ ਨਿਕਲਿਆ ਜੀ ਤੁਹਾਡੇ ਪਿੰਡ ਚੋਂ ਜੀ।
ਉਹ ਪਟਾਸ ਨਿਕਲੀ ਹੈ ਜੀ, ਉਹ ਤਿੰਨ ਚਾਰ ਪਿੰਡਾਂ ਦੇ ਨਾਂ ਆਏ ਪਏ ਸਾਡੇ ਤੋਂ, ਸਾਨੂੰ ਤਾਂ ਉਹ ਵੀ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਜਿਹੜੇ ਦੋ ਦੋ ਕਿੱਲੇ ਹੈਗੇ ਨੇ ਸਾਡੇ, ਉਹ ਸਰਕਾਰ ਨੇ ਖੋਹ ਲੈਣੇ, ਸਾਰੇ ਕਿੱਥੇ ਜਾਵਾਂਗੇ।
ਥੱਲੇ ਡੂੰਘਾ ਪਾਣੀ ਜੀ, ਉਹ ਕੌੜਾ ਪਾਣੀ ਹੈਗਾ, ਪਟਾਸ਼ ਦਾ ਤਾਂ ਬਹਾਨਾ ਹੈ ਜੀ। ਉਹ ਜ਼ਮੀਨਾਂ ਸਾਡੀਆਂ ਉਂਝ ਹੀ ਖੋਹਣ ਨੂੰ ਫਿਰਦੇ ਨੇ, ਬਹਾਨਾ ਉਹ ਪਟਾਸ਼ ਦਾ ਲਾਉਂਦੇ ਨੇ ਜੀ। ਕੋਈ ਪਟਾਸ਼ ਪਟੂਸ਼ ਨਹੀਂ ਹੈਗੀ, ਉਹਦਾ ਐਵੇਂ ਬਹਾਨਾ ਮਾਰਦੇ ਨੇ ਵੀ ਸਾਹੀ ਕਿਸੇ ਤਰੀਕੇ ਨਾਲ ਆਹ ਜ਼ਮੀਨ ਕਿਸਾਨਾਂ ਤੋਂ ਖੋਹ ਲਈਏ।
ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਮਾਲਵਾ ਖੇਤਰ ਦੇ ਵਿੱਚ ਸੇਮ ਨੇ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਕਿਸਾਨਾਂ ਦਾ ਕੀਤਾ ਸੀ ਤੇ ਹੁਣ ਸੇਮ ਅੱਗੇ ਤੋਂ ਅੱਗੇ ਪੈਰ ਪਸਾਰਦੀ ਜਾ ਰਹੀ ਹੈ। ਅਬੋਹਰ ਦੇ ਪਿੰਡ ਦਲਮੀਰ ਖੇੜਾ ਦੇ ਵਿੱਚ ਪਹੁੰਚੇ ਹੋਏ ਆ, ਜਿੱਥੇ ਪਾਣੀ ਕਰੀਬ 1 ਜਾਂ 1.5 ਫੁੱਟ ਤੇ ਰਹਿ ਗਿਆ। ਹੋਰ ਤਾਂ ਹੋਰ ਕਈ ਇਲਾਕੇ ਇਹੋ ਜਿਹੇ ਆ, ਕਈ ਖੇਤ ਇਹੋ ਜਿਹੇ ਆ ਜਿੱਥੇ ਪਾਣੀ ਉੱਪਰ ਆ ਚੁੱਕਿਆ, ਫਸਲਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ, ਕਿਸਾਨ ਸਾਡੇ ਨਾਲ ਨੇ। ਤੇ ਦਲਮੀਰ ਖੇੜਾ ਪਿੰਡ ਹੈ ਜਿਹੜਾ, ਇਹ ਅਬੋਹਰ ਤੋਂ ਗੰਗਾਨਗਰ ਰੋਡ ਤੇ ਜਿਹੜਾ ਇਧਰਲੇ ਪਾਸੇ ਪੈ ਜਾਂਦਾ ਹੈ। ਤੇ ਸਭ ਤੋਂ ਪਹਿਲਾਂ ਬਾਈ ਹੋਰਾਂ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਬਾਈ ਜੀ ਪਹਿਲਾਂ ਤਾਂ ਤੁਹਾਡਾ ਕਿ ਤੁਸੀਂ ਸਾਡੇ ਦੁੱਖ ਸੁਣਨ ਲਈ ਆਏ ਹੋ, ਕਿਉਂਕਿ ਸਾਡਾ ਜਿਹੜਾ ਏਰੀਆ ਹੈ ਸਭ ਤੋਂ ਪਹਿਲਾਂ ਤਾਂ ਜਿਹੜਾ ਸਭ ਤੋਂ ਜ਼ਿਆਦਾ ਜਿਹੜੀ ਕਾਟਨ ਹੈ ਉਹ ਸਾਡੇ ਪਿੰਡ ਨੇ ਪੈਦਾ ਕੀਤੀ ਜੀ। ਉਸ ਤੋਂ ਇਲਾਵਾ ਸਾਡਾ ਜਿਹੜਾ ਕੈਲੀਫੋਰਨੀਆ ਕਿਹਾ ਜਾਂਦਾ ਸੀ ਏਰੀਆ, ਇਹ ਬਾਗਾਂ ਦੀ ਸ਼ੁਰੂਆਤ ਜਿਹੜੀ ਉਹ ਸਾਡੇ ਪਿੰਡ ਤੋਂ, ਸਾਡੇ ਪਿੰਡ ਦੇ ਸਰਦਾਰ ਮੱਖਣ ਸਿੰਘ ਕੇ ਪਰਿਵਾਰ ਨੇ ਪਹਿਲਾਂ ਬਾਗ ਲਾਇਆ ਸੀ, ਜਿਸ ਨੂੰ ਵੇਖ ਕੇ ਚੌਧਰੀ ਬਲਰਾਮ ਜਾਖੜ ਨੇ ਕਿਹਾ ਵੀ ਕੈਲੀਫੋਰਨੀਆ ਬਾਗ ਦੇਖੇ ਸੀ ਤੇ ਦਲਮੀਰ ਖੇੜੇ ਚ ਲੱਗ ਗਏ। ਅੱਜ ਦਲਮੀਰ ਖੇੜਾ ਜਿਹੜਾ ਆਉਣ ਵਾਲੇ ਸਮੇਂ 'ਚ ਬਦ ਤੋਂ ਬਦਤਰ ਸਿਚੁਏਸ਼ਨ ਵੱਲ ਜਾ ਰਿਹਾ ਹੈ। ਸਾਡੀ ਕੋਈ ਸਰਕਾਰ ਸਿਚੁਏਸ਼ਨ ਨਹੀਂ ਹੱਲ ਨਹੀਂ ਕਰ ਰਹੀ। ਕੋਈ ਸਮਾਂ ਸੀ ਜਦੋਂ ਮਾਲਵੇ 'ਚ ਗਿੱਦੜਬਾਹਾ ਏਰੀਏ 'ਚ ਸੇਮ ਆਈ ਸੀ, ਪਰ ਉਸ ਸਮੇਂ ਸਰਕਾਰ ਨੇ ਉਹਨਾਂ ਨੂੰ ਬੜਾ ਜ਼ਿਆਦਾ ਹੈਲਪ ਕੀਤੀ। ਉਹਨਾਂ ਨੇ ਉਹ ਸੇਮ ਕੱਢਣ ਚ, ਸੇਮ ਨਾਲੇ ਛੋਟੀਆਂ ਡਰੇਨਾਂ ਤੇ ਜਿਹੜਾ ਸੋਇਲ ਕੰਜ਼ਰਵੇਸ਼ਨ ਦਾ ਦਫ਼ਤਰ ਸੀ, ਉਹ ਵੀ ਸ਼ਾਇਦ ਸੁਖਜਿੰਦਰ ਜੀ ਤੁਹਾਨੂੰ ਧਿਆਨ ਹੋਣਾ ਵੀ ਗਿੱਦੜਬਾਹਾ ਹੁੰਦਾ ਸੀ, ਇਸ ਵਾਰੀ ਚੱਕ ਕੇ ਉਹ ਪਠਾਨਕੋਟ ਲੈ ਗਏ ਹੈ ਜੀ, ਜਿੱਥੋਂ ਤੱਕ ਕਿ ਸਾਡੇ ਵਰਗਾ ਆਮ ਬੰਦਾ ਪਹੁੰਚ ਹੀ ਨਹੀਂ ਕਰ ਸਕਦਾ। ਸਾਡੇ ਸੋਇਲ ਕੰਜ਼ਰਵੇਸ਼ਨ ਵਾਲਿਆਂ ਨੂੰ ਅਸੀਂ ਡੀਸੀ ਕੋਲੇ ਮਤੇ ਵੀ ਭੇਜੇ ਨੇ। ਸਾਡੇ ਚਾਰ ਪਿੰਡਾਂ ਦਾ, ਪੰਜ ਪਿੰਡਾਂ ਦਾ ਬੜਾ ਬੁਰਾ ਹਾਲ ਏ। ਇਹ ਇੱਧਰ ਦੌਲਤਪੁਰਾ ਰਹਿ ਜਾਂਦਾ ਹੈ, ਇੱਧਰ ਪੱਟੀ ਬਿੱਲਾ ਦਾ ਰਕਬਾ ਖਰਾਬ ਏ, ਦਲਮੀਰ ਖੇੜੇ ਦਾ, ਰੁਕਨਪੁਰੇ ਖੂਹੀ ਖੇੜੇ ਦਾ, ਈਵਨ ਇੱਥੋਂ ਤੱਕ ਕਿ ਤੁਸੀਂ ਮੰਨਣਾ ਨਹੀਂ, ਵਰਿਆਮ ਖੇੜੇ ਪਿੰਡ ਤੱਕ ਜਿਹੜਾ ਸੇਮ ਨੇ ਅਸਰ ਆਪਦਾ ਵਿਖਾਇਆ ਹੈ। ਇਸ ਲਈ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਵੀ ਜਿਹੜਾ ਤੁਸੀਂ ਇਹ ਸਾਡੇ ਵੱਲ ਧਿਆਨ ਦਿਓ। ਸਾਨੂੰ ਕੋਈ ਨਾ ਕੋਈ ਜਿਹੜੀ ਡਰੇਨ ਹੈ ਉਹ ਛੋਟੀ ਕੱਢ ਕੇ, ਜਿਹੜੀ ਪਹਿਲੀ ਡਰੇਨ ਕੱਢੀ ਉਹਦੀ ਡਰਾਇੰਗ ਬਿਲਕੁਲ ਗਲਤ ਹੈ। ਹੁਣ ਸਾਡੀ ਬੇਨਤੀ ਵੀ ਕੋਈ ਨਾ ਕੋਈ ਡਰੇਨ ਸਾਨੂੰ ਦੇ ਕੇ ਤੇ ਜਿਹੜੀ ਰਾਜਸਥਾਨ ਇੱਕ ਨਹਿਰ ਪਈ ਹੈ ਬੰਦ, ਉੱਥੋਂ ਤੱਕ ਸਾਨੂੰ ਡਰੇਨ ਦਿੱਤੀ ਜਾਵੇ, ਜਿਹੜਾ ਇਹ ਪਾਣੀ ਹੈ ਅੱਗੇ ਉਹਦੇ ਵਿੱਚ ਸੱਟਿਆ ਜਾਵੇ। ਨਾਲੇ ਤਾਂ ਸਾਡੇ ਅਗਲੇ ਕਿਸਾਨਾਂ ਨੂੰ ਪਾਣੀ ਵਾਧੂ ਮਿਲ ਸਕੇ, ਨਾਲੇ ਜਦੋਂ ਸਾਡੀ ਨਹਿਰ ਵਗੈਰਾ ਟੁੱਟਦੀ ਏ ਤੇ ਅਸੀਂ ਪਾਣੀ ਉਹਦੇ ਵਿੱਚ ਛੱਡ ਸਕੀਏ। ਸਾਡੀ ਇੰਨੀ ਕੁ ਬੇਨਤੀ ਵੀ ਸਰਕਾਰ ਸਾਡੀ ਸਾਰ ਜ਼ਰੂਰ ਲਵੇ। ਸਾਡੀ ਇਹਨਾਂ ਦਿਨਾਂ 'ਚ ਕਿਸੇ ਪ੍ਰਸ਼ਾਸਨ ਨੇ, ਕਿਸੇ ਸਰਕਾਰ ਨੇ ਕੋਈ ਸਾਥ ਨਹੀਂ ਦਿੱਤੀ। ਆ ਦੇਖੋ ਜੀ, ਆ ਕਿਸਾਨ ਕੀ ਕਰਨਗੇ, ਕੀ ਖਾਣਗੇ, ਕਿੱਧਰ ਜਾਣਗੇ? ਇੰਨੀ ਕੁ ਬੇਨਤੀ ਹੈ ਜੀ।
ਤਾਂ ਹੋਰ ਕਿਸਾਨ ਵੀ ਸਾਡੇ ਨਾਲ ਜੁੜੇ ਹੋਏ ਨੇ, ਪਿੰਡ ਦੇ ਮੋਹਤਬਾਰ ਹੈ ਜਿਹੜੇ। ਤਾਂ ਕੀ ਹਾਲਾਤ ਕੀ ਹੈਗੇ ਨੇ ਬਾਈ ਜੀ, ਕੀ ਕਦੋਂ ਕਦੇ ਜਿਹੜੇ ਹਾਲਾਤ ਇਹ ਸੇਮ ਦੇ ਮਾਰ ਪਈ ਹੈ?
ਇਹਨਾਂ ਜੀ ਸਾਨੂੰ 4-5 ਸਾਲ ਹੋ ਗਏ ਜੀ ਸਾਡੇ ਸੇਮ ਦੇ ਏਰੀਏ ਦੇ ਵਿੱਚ। ਅਸੀਂ ਡੀਸੀ ਸਾਹਿਬ ਤੱਕ ਵੀ ਪਹੁੰਚ ਕੀਤੀ, ਪਰ ਸਾਡੀ ਸੁਣਵਾਈ ਕੋਈ ਨਹੀਂ ਕੀਤੀ ਇਹਨਾਂ ਨੇ। ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਬਾਦਲ ਸਾਹਿਬ ਨੇ ਤਾਂ ਆਪਦੇ ਹਲਕੇ ਨੂੰ ਬਿਜਲੀ ਕਨੈਕਸ਼ਨ ਵੀ ਦਿੱਤੇ ਸੇਮ ਵਾਲੇ ਇਲਾਕੇ ਨੂੰ, ਸਾਨੂੰ ਤਾਂ ਉਹ ਵੀ ਨਹੀਂ ਦਿੱਤਾ। ਸਾਡੇ ਨਾਲ ਤਾਂ ਮਤਰੇਈ ਮਾਂ ਵਾਲਾ ਸਲੂਕ ਕੀਤਾ ਸਰਕਾਰ ਨੇ। ਸਾਡੀ 2004 ਤੱਕ ਅਸੀਂ ਆਪਦੀਆਂ ਬਿਜਲੀ ਕਨੈਕਸ਼ਨਾਂ ਵਾਸਤੇ, ਮੋਟਰਾਂ ਵਾਸਤੇ ਫਾਈਲਾਂ ਵੀ ਦਿੱਤੀਆਂ, ਫੀਸਾਂ ਵੀ ਭਰੀਆਂ, ਪਰ ਸਾਨੂੰ ਉਹ ਵੀ ਇਹਨਾਂ ਨੇ ਕੋਈ ਨਹੀਂ ਦਿੱਤੀਆਂ। ਸਾਨੂੰ ਬਿਜਲੀ ਕਨੈਕਸ਼ਨ ਤਾਂ ਇਹ ਇਲਾਕੇ ਨੂੰ ਦਿੱਤਾ ਹੀ ਨਹੀਂ ਇਹਨਾਂ ਨੇ ਜੀ, ਕੋਈ ਮੋਟਰ ਵਾਲਿਆਂ ਨੂੰ। ਐਵੇਂ ਨਿੱਕੇ ਮੋਟੇ ਕਨੈਕਸ਼ਨ ਪਹਿਲਾਂ ਜਿਹੜੇ ਲੱਗੇ ਲੱਗੇ ਨੇ, ਕੋਈ ਨਵਾਂ ਕਨੈਕਸ਼ਨ ਨਹੀਂ ਦਿੱਤਾ ਸਾਨੂੰ ਇਹਨਾਂ ਨੇ।
ਤਾਂ ਰਕਬਾ ਕਿੰਨਾ ਕੁ ਪ੍ਰਭਾਵਿਤ ਹੈ?
ਰਕਬਾ ਬਹੁਤ ਕਾਫੀ ਜੀ, ਪੱਟੀ ਬੀਲਾ ਦਾ ਰਕਬਾ ਪਾਣੀ ਬਾਹਰ ਆਇਆ ਜੀ। ਸਾਡੇ ਪਿੰਡ ਦਾ ਵੀ ਸਾਰਾ ਜਿਹੜਾ ਏਰੀਆ ਜਿਹੜਾ ਇਹ ਵੀ ਮਾਰਿਆ ਗਿਆ ਜੀ। ਕਣਕਾਂ ਦਾ ਬੁਰਾ ਹਾਲ ਹੈ ਜੀ, ਪਾਣੀ ਖੜਾ ਰਿਹਾ ਜੀ, ਪਾਣੀ ਸੁੱਕਦਾ ਹੀ ਨਹੀਂ ਥੱਲੇ, ਫੁੱਟ 1.5 ਫੁੱਟ ਤੇ ਥੱਲੇ ਪਾਣੀ ਜੀ। ਇਧਰੋਂ ਦੌਲਤਪੁਰੇ ਦਾ ਰਕਬਾ ਵੀ ਹੈ ਜੀ, ਖੂਹੀ ਖੇੜਾ, ਰੁਕਨਪੁਰਾ ਖੂਹੀ ਖੇੜੇ ਦਾ ਰਕਬਾ ਵੀ ਵਿੱਚ ਹੈ ਜੀ। ਸਾਡੇ ਜਿਹੜੇ ਚਾਰ ਪੰਜ ਪਿੰਡ ਨੇ, ਇਹ ਇਹਦੀ ਲਪੇਟ 'ਚ ਨੇ। ਕੋਈ ਸਾਡਾ ਸਥਾਈ ਹੱਲ ਜਿਹੜਾ ਇਹਦਾ ਕੱਢਿਆ ਜਾਵੇ ਜੀ।
ਨਹੀਂ ਬਾਈ ਜੀ, ਇਹ ਪਹਿਲਾਂ ਜਿਵੇਂ ਬਾਗ ਬੜੇ ਹੁੰਦਾ ਸੀਗਾ ਤੁਹਾਡੇ ਪਿੰਡ ਦੇ ਵਿੱਚ, ਤੇ ਹੁਣ ਮਤਲਬ ਇਹ ਹਾਲਾਤ ਬਣ ਗਏ, ਤਾਂ ਕੀ ਕਾਰਨ ਕੀ ਰਹੇ ਆ ਇਹਦੇ?
ਇਹ ਤਾਂ ਸੇਮ ਕਰਕੇ ਫੁੱਟ ਤੇ ਪਾਣੀ ਹੈਗਾ, 1 ਫੁੱਟ ਤੇ, ਤੇ ਉਹਦੇ ਕਰਕੇ ਖਰਾਬ ਬਾਗ ਹੋਏ ਨੇ ਸਾਰੇ। ਜੇ ਪਾਣੀ ਉੱਪਰ ਆ ਗਿਆ, ਪਾਣੀ ਤਾਂ ਪਿੱਛੇ ਫੁੱਟ ਫੁੱਟ ਖੜਾ ਰਿਹਾ ਝੋਨਿਆਂ 'ਚ। ਅਸੀਂ ਮਸ਼ੀਨਾਂ, ਚਾਈਨਾ ਮਸ਼ੀਨਾਂ ਵਢਾਏ ਨੇ ਝੋਨੇ।
ਬਾਗ
ਉਹਦੇ ਕਰਕੇ ਬਾਗ ਪਿੱਛੇ ਸਾਰੇ ਸੇਮ ਕਰਕੇ ਹੀ।
ਕਾਰਨ ਕਰਕੇ।
ਅੱਛਾ, ਹੁਣ ਬਾਗ ਕਾਫੀ ਘਟ ਗਏ ਜੀ?
ਘਟ ਗਏ ਜੀ, ਬਾਗ ਪੱਟੇ ਗਏ ਜੀ।
ਪੱਟੇ ਗਏ ਨੇ ਤਕਰੀਬਨ।
ਇਹ ਤਾਂ ਸਾਡੇ ਸਾਰੇ ਪਿੰਡ
ਦਲਮੀਰ ਖੇੜੇ 'ਚ ਸਿਰਫ 1-2% ਬਾਗ ਰਹਿ ਗਏ ਨੇ, ਪੱਟੇ ਗਏ ਜੀ ਤਕਰੀਬਨ ਹੀ ਬਾਗ ਜੀ।
ਤੇ ਹੁਣ ਕਣਕ ਦੇ ਕੀ ਹਾਲਾਤ ਹੈ ਜੀ?
ਕਣਕਾਂ ਵੀ ਮਾੜੀਆਂ ਤਾਂ ਸਾਹਮਣੇ ਦੇਖੋ ਜੀ ਆ।
ਕਣਕਾਂ ਵੀ ਸਾਰੀਆਂ ਮਾੜੀਆਂ ਹੈਗੀਆਂ ਨੇ। ਪਾਣੀ ਖੜਾ ਰਿਹਾ ਵਿੱਚ, ਕਣਕ ਗਰੋਥ ਕਿੱਥੋਂ ਕਰੇਗੀ?
ਤਾਂ ਕਹਿੰਦੇ ਵੀ 2-3 ਸਾਲਾਂ 'ਚ ਪਹਿਲਾਂ ਇਹ ਹੁੰਦਾ ਸੀਗਾ ਵੀ ਪਾਣੀ ਥੱਲੇ ਜਾ ਵੜਦਾ ਸੀ, ਫਿਰ ਉੱਤੇ ਆ ਜਾਂਦਾ ਸੀ, ਤੇ ਹੁਣ ਤਾਂ ਮਤਲਬ ਕਹਿੰਦੇ ਵੀ ਲਗਭਗ ਇੱਥੇ ਆ ਕੇ ਖੜ ਹੀ ਗਿਆ ਜੀ।
ਇਹ ਪਿਛਲੇ ਤਾਂ ਇੱਕ ਸਾਲ ਤੋਂ ਪਾਣੀ ਖੜਾ ਹੀ ਹੈ ਇਹਨਾਂ ਦੇ 'ਚ। ਝੋਨੇ ਖੜਾ ਰਿਹਾ, ਹੁਣ ਵੀ ਖੜਾ ਰਿਹਾ। ਹੁਣ ਨਹਿਰ ਦੀ ਬੰਦੀ ਕਰਕੇ ਕੋਈ ਜ਼ਮੀਨਾਂ ਪਾਣੀ ਸੁੱਕੇ ਨੇ। ਜਿਸ ਦਿਨ ਨਹਿਰ ਆ ਗਈ, ਪਾਣੀ ਫਿਰ ਖੜ ਜਾਣਗੇ, ਸਾਰਾ ਜ਼ਮੀਨਾਂ 'ਚ ਬਾਹਰ ਆ ਜਾਏਗਾ।
ਤੇ ਕੋਈ ਸਰਵੇ ਸੁਰਵੇ ਹੋਇਆ ਪਿੰਡਾਂ ਦਾ ਜੀ?
ਸਰਵਾ ਪਹਿਲਾਂ ਵੀ ਪਹਿਲਾਂ ਪਿਛਲੀ ਪੰਚਾਇਤ 'ਚ ਹੈਗੇ ਸੀ ਸਰਪੰਚ ਅਸੀਂ। ਅਸੀਂ ਆਪਦੇ ਮਤੇ ਪਵਾ ਕੇ ਭੇਜੇ, ਡੀਸੀ ਨੂੰ ਦਿੱਤੇ, ਹੁਣ ਵੀ ਡੀਸੀ ਨੂੰ ਮਿਲ ਕੇ ਆਏ ਜੀ। ਤੇ ਪਰ ਉਹ ਸਾਡਾ ਕੋਈ ਹੱਲ ਨਹੀਂ ਕੀਤਾ ਜੀ।
ਕੀ ਕਹਿੰਦੇ ਕੀ ਹੈ ਜੀ?
ਬਸ ਕਹਿੰਦੇ ਕਰਵਾ ਦਾਂਗੇ, ਕਰਵਾ ਦਾਂਗੇ, ਕੋਈ ਕਰਵਾਏ ਨਹੀਂ।
ਤਾਂ ਜੇ ਰਕਬੇ ਦੀ ਗੱਲ ਕਰ ਲਈਏ ਜੀ, ਤਾਂ ਰਕਬਾ ਕਿੰਨਾ ਕੁ ਹੈ ਜਿਹੜਾ ਤੁਹਾਡੇ ਪਿੰਡ ਦਾ ਪ੍ਰਭਾਵਿਤ ਹੈ ਜੀ?
ਸਾਡੇ ਪਿੰਡ ਦਾ ਰਕਬਾ ਤਾਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਜੀ। ਤਿੰਨ ਚਾਰ ਮੋਗੇ ਦੇ ਉਹਨਾਂ ਦੇ ਮੇਰੇ ਹਿਸਾਬ ਨਾਲ ਤਾਂ 20-20% ਤਾਂ ਉਹਨਾਂ ਦੇ ਕੰਮ ਉਂਝ ਹੀ ਖਤਮ ਹੋਇਆ ਪਿਆ ਜੀ। 80% ਹੀ ਉਹਨਾਂ ਦੀ ਕਾਮਯਾਬ ਹੈ, ਬਲਕਿ ਉਹ ਵੀ ਡੇਢ ਜਦੋਂ ਨਹਿਰ ਆ ਜਾਂਦੀ ਆ ਤੇ ਉਦੋਂ ਸਾਰਾ ਪਾਣੀ ਉੱਤੇ ਆ ਜਾਂਦਾ। ਹੁਣ ਤਾਂ ਨਹਿਰ ਸੁੱਕੀ ਹੈ, ਹੁਣ ਪਾਣੀ ਥੱਲੇ ਜਾ ਰਿਹਾ। 1.5 ਫੁੱਟ ਤੇ ਆ, ਹੁਣ ਵੀ 1.5 ਫੁੱਟ ਤੇ ਤੁਹਾਨੂੰ ਚੈੱਕ ਕਰਾ ਦਿੰਦੇ ਆ, ਥੱਲੇ ਹੱਥ ਨਾਲ ਟੋਇਆ ਮਾਰੀ ਤੇ ਪਾਣੀ ਆ ਜਾਂਦਾ।
ਤਾਂ ਕੀ ਮੰਗ ਕੀ ਹੈਗੀ ਹੈ ਸਰਕਾਰ ਤੋਂ?
ਸਾਡੀ ਮੰਗ ਇਹ ਜੀ, ਜਿਹੜੇ ਕੋਈ ਮਤੇ ਮੁਤੇ ਪਾਏ ਨੇ, ਮਗਲੀ ਪੰਚਾਇਤ ਨੇ ਪਾਏ ਨੇ, ਸਾਡੀ ਕੋਈ ਆ ਕੇ ਸਾਰ ਲਵੇ ਤਾਂ ਸਾਨੂੰ ਕੋਈ ਪੁੱਛੀਏ ਦੱਸੀਏ ਤਾਂ ਹੀ ਗੱਲ ਬਣੇਗੀ। ਸਾਡੇ ਕੋਲ ਕੋਈ ਅਫਸਰ ਨਹੀਂ ਆਇਆ ਤੇ ਨਾ ਕੋਈ ਸਾਨੂੰ ਪੁੱਛਿਆ ਕਿ ਇਹਨੇ ਵੀ ਕਿੱਥੇ ਹੈਗੇ ਜੀ ਕਿ ਮਰ ਗਏ ਜੀ।
ਤਾਂ ਇੱਕ ਕਹਿੰਦੇ ਪਟਾਸ਼ ਵੀ ਨਿਕਲ ਆਈ ਤੁਹਾਡੇ ਪਿੰਡ ਚੋਂ ਜੀ।
ਉਹ ਪਟਾਸ ਨਿਕਲੀ ਹੈ ਜੀ, ਉਹ ਤਿੰਨ ਚਾਰ ਪਿੰਡਾਂ ਦੇ ਨਾਂ ਆਏ ਪਏ ਸਾਡੇ ਤੋਂ, ਸਾਨੂੰ ਤਾਂ ਉਹ ਵੀ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਜਿਹੜੇ ਦੋ ਦੋ ਕਿੱਲੇ ਹੈਗੇ ਨੇ ਸਾਡੇ, ਉਹ ਸਰਕਾਰ ਨੇ ਖੋਹ ਲੈਣੇ, ਸਾਰੇ ਕਿੱਥੇ ਜਾਵਾਂਗੇ।
ਥੱਲੇ ਡੂੰਘਾ ਪਾਣੀ ਜੀ, ਉਹ ਕੌੜਾ ਪਾਣੀ ਹੈਗਾ, ਪਟਾਸ਼ ਦਾ ਤਾਂ ਬਹਾਨਾ ਹੈ ਜੀ। ਉਹ ਜ਼ਮੀਨਾਂ ਸਾਡੀਆਂ ਉਂਝ ਹੀ ਖੋਹਣ ਨੂੰ ਫਿਰਦੇ ਨੇ, ਬਹਾਨਾ ਉਹ ਪਟਾਸ਼ ਦਾ ਲਾਉਂਦੇ ਨੇ ਜੀ। ਕੋਈ ਪਟਾਸ਼ ਪਟੂਸ਼ ਨਹੀਂ ਹੈਗੀ। ਉਹਦਾ ਐਵੇਂ ਬਹਾਨਾ ਮਾਰਦੇ ਨੇ ਵੀ ਅਸੀਂ ਕਿਸੇ ਤਰੀਕੇ ਨਾਲ ਆਹ ਜ਼ਮੀਨ ਕਿਸਾਨਾਂ ਤੋਂ ਖੋਹ ਲਈਏ। ਮੇਨ ਮਕਸਦ ਆਹ ਹੀ ਹੈ ਸਰਕਾਰ ਦਾ, ਹੋਰ ਕੋਈ ਉਹਨਾਂ ਦਾ ਮੇਨ ਮਕਸਦ ਨਹੀਂ ਹੈਗਾ।
ਨਹੀਂ, ਜਿਵੇਂ ਤੁਸੀਂ ਪਹਿਲਾਂ ਵੀ ਮਤੇ ਪਾਏ ਆ ਜਾਂ ਅਪਰੋਚ ਕੀਤੀ ਹੈ ਪ੍ਰਸ਼ਾਸਨ ਤੱਕ, ਤਾਂ ਉਹਨਾਂ ਦਾ ਜਵਾਬ ਕੀ ਹੁੰਦਾ ਹੈ ਜੀ?
ਜਵਾਬ ਉਹ ਕੋਈ ਗੱਲ ਹੀ ਨਹੀਂ ਸੁਣਦੇ ਜੀ, ਕਰ ਦਿਆਂਗੇ, ਕਰ ਦਿਆਂਗੇ, ਨਾ ਕੋਈ ਵੀ ਨਹੀਂ ਕਰਦਾ ਜੀ। ਕੋਈ ਵੀ ਸਰਕਾਰ ਹੈ, ਉਹ ਕੋਈ ਨਹੀਂ ਸਾਡੀ ਬਾਂਹ ਫੜਦੀ, ਕੋਈ ਲੈਣੀ। ਵੋਟਾਂ ਲੈਣ ਵੇਲੇ ਆ ਜਾਂਦੇ ਨੇ, ਉਦੋਂ ਬਾਅਦ ਫਿਰ ਲੱਤ ਤੇ ਮਾਰਦੇ ਨੇ ਢੂਹੀ ਤੇ ਲੱਤ, ਚੱਲੋ। ਕੋਈ ਨਹੀਂ ਸੁਣਦਾ ਇੱਥੇ।
ਤਾਂ ਹਾਲਾਤ ਆ ਜਿਹੜੇ ਲੱਗ ਰਿਹਾ ਜਿਵੇਂ ਬੱਤਰ ਹੁੰਦੇ ਜਾ ਰਹੇ ਆ ਜੀ, ਤਾਂ ਫਿਰ ਇਸ ਹਿਸਾਬ ਨਾਲ ਤਾਂ ਕਿਸਾਨੀ ਹੈ ਜਿਹੜੀ ਹੋਰ ਸੰਕਟ ਵਿੱਚ ਜਾਊਗੀ।
ਇਹ ਸਰਕਾਰ ਕਿਸਾਨੀ ਦਾ ਖਤਮ ਹੈ ਜੀ ਅਸਲ 'ਚ। ਇਹਦਾ ਜ਼ਿਮੀਂਦਾਰ ਧੱਕਾ ਕੀਤੀ ਆਉਂਦੇ ਨੇ ਜੀ, ਕੋਈ ਸਰਕਾਰ ਧੱਕਾ ਕੀਤੀ ਜਾਂਦੀ। ਆਏ ਦਿਨ ਦਾ ਰੇਟ ਖਾਦਾਂ ਦੇ ਵਧੀ ਜਾਂਦੇ ਨੇ, ਕਦੀ ਯੂਰੀਆ ਦਾ ਰੇਟ ਵਧ ਗਿਆ, ਕਦੀ ਡੀਏਪੀ ਦਾ ਵਧ ਗਿਆ। ਜਦੋਂ ਬਿਜਾਈ ਦਾ ਵੇਲਾ ਹੁੰਦਾ ਜੀ, ਖਾਦ ਉਦੋਂ ਮਿਲਦੀ ਨਹੀਂ। ਜਦੋਂ ਬਿਜਾਈ ਦਾ ਵੇਲਾ ਹੁੰਦਾ, ਖਾਦ ਨਹੀਂ ਮਿਲਦੀ ਜੀ ਉਦੋਂ। ਮਾੜੇ ਬੰਦੇ ਨੇ ਕੀ ਕਿਸਾਨੀ ਕਰ ਲੈਣੀ? ਕਿਸਾਨੀ ਦਾ ਖਤਮ ਹੈ।
ਟਾਈਮ ਤੇ ਕੋਈ ਖਾਦ ਦਾ ਪ੍ਰਬੰਧ ਨਹੀਂ, ਕੋਈ ਸਪਰੇਅ ਦਾ ਪ੍ਰਬੰਧ ਨਹੀਂ ਹੈਗਾ ਜੀ। ਤੇ ਜਦੋਂ ਕੋਈ ਬਰਸਾਤ ਆਉਂਦੀ ਤੇ ਥੱਲਿਓਂ ਪਾਣੀ ਤਾਂ ਆ ਜਾਂਦਾ ਜੀ। ਆਹ ਸਾਡੇ ਪੱਟੀ ਦੇ ਨਾਲ ਹੀ ਖੜਾ ਪਾਣੀ ਬਾਹਰ ਨਿਕਲਿਆ ਖੜਾ, ਸਾਰਾ ਖੇਤਰਾਂ 'ਚ ਹੀ ਖੜਾ ਜੀ। ਮੰਦੇ ਹਾਲ ਨੇ ਜੀ। ਇਹ ਸਾਨੂੰ ਕੋਈ ਮਾੜੇ ਮੋਟੇ ਕੋਈ ਜਾਂ ਕੋਈ ਡਰੇਨ ਮਿਲੇ, ਕੋਈ ਉਹਦੇ 'ਚ ਪਾਈਪਲਾਈਨ ਪੈ ਜਾਵੇ, ਕੋਈ ਸਰਕਾਰ ਸਾਨੂੰ ਬਿਜਲੀ ਦਾ ਕਨੈਕਸ਼ਨ ਦੇਵੇ ਤੇ ਉਹ ਜਿਹੜਾ ਪਾਣੀ ਜਿਹੜਾ ਜਦੋਂ ਜ਼ੋਰ ਪਾਉਂਦਾ ਤੇ ਉਹ ਚੁੱਕ ਕੇ ਉਹਦੇ 'ਚ ਪਾਇਆ ਜਾਵੇ, ਤਾਂ ਸਾਡਾ ਕੋਈ ਹੱਲ ਨਿਕਲਦਾ ਪੱਕਾ ਜੀ।
ਨਹੀਂ, ਹੁਣ ਹੱਲ ਕੀ ਮੰਨਦੇ ਹੋ ਬਈ ਜੀ, ਸੇਮ ਹੈ ਜਿਹੜੀ ਇੰਨੀ ਮਾਰ ਪੈ ਚੁੱਕੀ ਹੈ?
ਸਭ ਤੋਂ ਪਹਿਲਾਂ ਤਾਂ ਜੀ ਸਾਡੇ 4-5 ਪਿੰਡ ਜਿਹੜੇ ਇਹਨਾਂ ਨੂੰ ਸੇਮ ਦਾ ਏਰੀਆ ਘੋਸ਼ਿਤ ਕੀਤਾ ਜਾਵੇ। ਉਹਦੇ ਬਿਹਾਫ ਤੇ ਸਾਨੂੰ ਜਿਹੜੇ ਆ ਟਿਊਬਵੈੱਲ ਕਨੈਕਸ਼ਨ ਦਿੱਤੇ ਜਾਣ ਤੇ ਇੱਕ ਸਾਨੂੰ ਡਰੇਨ ਦਿੱਤੀ ਜਾਵੇ ਜਿਹੜੀ ਇੱਥੋਂ ਬਿਲਕੁਲ ਸਿੱਧੀ ਹੋਵੇ। ਜਿਹੜੀ ਅੱਗੇ ਗਲਤ ਡਰਾਇੰਗ ਨਾਲ ਬਣੀ ਏ, ਉਹਨੇ ਸਾਡਾ ਬਹੁਤ ਨੁਕਸਾਨ ਕੀਤਾ ਹੈ। ਸਾਨੂੰ ਇੱਕ ਡਰੇਨ ਕੱਢ ਕੇ ਦਿੱਤੀ ਜਾਵੇ। ਜੇ ਸਾਡਾ ਕਿਤੇ ਪਾਣੀ ਖੜਦਾ ਵੀ ਏ ਤੇ ਅਸੀਂ ਘੱਟੋ ਘੱਟ ਉਹ ਸਾਡੇ ਕੋਲੇ ਟਿਊਬਵੈੱਲ ਕਨੈਕਸ਼ਨ ਉਹਨਾਂ ਅਸੀਂ ਚੱਕ ਕੇ ਉਹਨੂੰ ਡਰੇਨ 'ਚ ਪਾ ਸਕੀਏ। ਹੱਲ ਤਾਂ ਸਰਕਾਰ ਚਾਹਵੇ ਤੇ ਕਰ ਸਕਦੀ ਹੈ। ਬਾਦਲ ਸਾਹਿਬ ਤਾਂ ਜਦੋਂ ਉਸ ਏਰੀਏ 'ਚ ਸੇਮ ਆਈ ਸੀ, ਉਹ ਤਾਂ ਪਸ਼ੂਆਂ ਦਾ ਚਾਰਾ ਵੀ ਘਰੇ ਭੇਜਦੇ ਰਹੇ ਨੇ ਤੇ ਸਾਡੇ ਇੱਥੇ ਕੋਈ ਪੁੱਛਣ ਹੀ ਨਹੀਂ ਆਉਂਦਾ। ਤੁਸੀਂ ਅੱਗੇ ਪੁੱਛਦੇ ਪਏ ਸੀਗੇ ਭਾਈ ਸਾਹਿਬ ਹੋਰਾਂ ਨੂੰ ਵੀ ਤੁਹਾਨੂੰ ਪ੍ਰਸ਼ਾਸਨ ਕੀ ਕਹਿੰਦਾ? ਡੀਸੀ ਕਹਿੰਦੀ ਹੈ ਵੀ ਅਸੀਂ ਸੋਇਲ ਕੰਜ਼ਰਵੇਸ਼ਨ ਵਾਲਿਆਂ ਨੂੰ ਫਾਈਲ ਭੇਜਤੀ ਹੈ। ਉਹ 4-5 ਸਾਲ ਹੋ ਗਏ ਆ, ਪਤਾ ਨਹੀਂ ਉਹ ਫਾਈਲਾਂ ਵਾਰੀ-ਵਾਰੀ ਅਸੀਂ ਮਤੇ ਪਾ ਕੇ ਦੇ ਦਿੰਦੇ ਹਾਂ, ਉਹ ਸੋਇਲ ਕੰਜ਼ਰਵੇਸ਼ਨ ਵਾਲੇ ਸਾਡੇ ਕੋਲ ਤਾਂ ਇੱਕ ਵਾਰੀ ਵੀ ਨਹੀਂ ਪਹੁੰਚੇ ਜੀ। ਉਹ ਪਤਾ ਨਹੀਂ ਕਿੱਥੇ ਰਹਿ ਜਾਂਦੇ ਆ ਜੀ। ਅਸਲ 'ਚ ਕਹਾਣੀ ਇਹ ਵੀ ਸਾਡੇ ਕੋਲੇ ਨਾ ਤਾਂ ਕੋਈ ਚੰਗੀ ਵਿੱਲ ਵਾਲਾ ਇੱਥੇ ਪੋਲੀਟੀਕਲ ਲੀਡਰ ਆ ਜੀ, ਨਾ ਹੀ ਇੱਥੇ ਕੋਈ ਚੰਗਾ ਅਫਸਰ ਆ ਜੀ, ਨਾ ਹੀ ਸਾਡਾ ਕੋਈ ਡੀਸੀ ਜਾਂ ਕੋਈ ਮੰਨ ਲਓ ਐਸਡੀਐਮ ਸਾਡੇ ਲਈ ਇਸ ਪਹਿਲ ਦੇ ਆਧਾਰ ਤੇ ਕੋਈ ਸਾਡੇ ਲਈ ਕਰਦੇ ਆ। ਸਾਰੇ ਹੀ ਜਿਹੜੇ ਅਫਸਰ ਆ ਉਹ ਆਨਾਕਾਨੀ ਕਰਦੇ ਆ ਜੀ। ਹੱਲ ਤਾਂ ਸਰਕਾਰਾਂ ਕੱਢਣ ਤੇ ਹਰ ਚੀਜ਼ ਦਾ ਹੱਲ ਹੈਗਾ ਜੀ। ਬਾਕੀ ਸੁਖਜਿੰਦਰ ਜੀ, ਗੱਲ ਇਹ ਆ ਵੀ ਉਹਨਾਂ ਨੂੰ ਕਿਸੇ ਨੇ ਆਖਿਆ ਸੀ ਜੱਟ ਭੁੱਖਾ ਚੰਗਾ ਕਿ ਰੱਜਿਆ ਚੰਗਾ, ਉਹਨੇ ਅੱਗੋਂ ਕਿਹਾ ਸੀ ਜੱਟ ਮਰਿਆ ਚੰਗਾ। ਸਰਕਾਰਾਂ ਜੱਟ ਮਾਰਨ ਤੇ ਆ ਗਈਆਂ ਜੀ। ਜਿਹੜੀ ਤੁਸੀਂ ਹੁਣ ਪਟਾਸ਼ ਦੀ ਗੱਲ ਕਰਦੇ ਹੋ, ਇਹਨਾਂ ਨੇ ਕੱਲ੍ਹ ਨੂੰ ਵੀ ਡਰਾਈ ਬੰਦਰਗਾਹ ਬਣਾਉਣੀ ਇੱਥੇ। ਇਹਨਾਂ ਸੜਕਾਂ ਬਣਾ ਰਹੇ ਨੇ, ਇਹਨਾਂ 29 'ਚ ਬਾਰਡਰ ਖੋਲ੍ਹਣਾ ਹੈ। ਇਹ ਮਾਝੇ ਏਰੀਏ 'ਚ ਬਾਰਡਰ ਨਹੀਂ ਖੋਲ੍ਹ ਰਹੇ, ਹਿੰਦੂ ਮਲਕੋਟ ਏਰੀਏ 'ਚ ਖੋਲ੍ਹ ਰਹੇ ਨੇ, ਕਿਉਂਕਿ ਪਤਾ ਇਹਨਾਂ ਨੂੰ ਮਿਕਸ ਕਲਚਰ ਏ। ਇਹਨਾਂ ਸਾਰਾ ਰੂਰਲ ਬੈਲਟ ਉਜਾੜਨੀ ਆਪਣੀ ਜੀ। ਦੋ ਪਿੰਡ ਪਹਿਲਾਂ ਉਠਾ ਦੇਣਗੇ, ਦੋ ਫਿਰ ਉਠਾ ਦੇਣਗੇ, ਫਿਰ ਚਾਰ ਉਠਾ ਦੇਣਗੇ। ਇਹਨਾਂ ਨੇ ਰੂਰਲ ਬੈਲਟ ਆਪਣੀ ਉਜਾੜ ਕੇ ਇੱਥੇ ਡਰਾਈ ਬੰਦਰਗਾਹ, ਸਾਰੇ ਸੈਲੋ ਜਿਹੜੇ ਆ ਉਹ ਮਟੀਲੀ ਕਿੱਲਿਆਂ ਵਾਲੀ ਆਪਣੇ ਏਰੀਏ 'ਚ। ਪਹਿਲਾਂ ਇਹਨਾਂ ਦਾ ਰੁਝਾਨ ਉੱਧਰ ਸੀ, ਪਰ ਜਦੋਂ ਕਿਸਾਨ ਸੰਘਰਸ਼ ਤੋਂ ਬਾਅਦ ਇਹਨਾਂ ਦਾ ਰੁਝਾਨ ਇੱਧਰ ਹੋ ਗਿਆ ਵੀ ਇਹ ਮਿਕਸ ਕਲਚਰ ਏ, ਰਾਜਸਥਾਨ ਦਾ ਬਾਰਡਰ ਏ, ਇੱਥੇ ਜਿਹੜਾ ਸਾਡਾ ਕੰਮ ਏ ਜਿਹੜਾ ਵੱਡੇ ਘਰਾਣਿਆਂ ਦਾ ਉਹ ਬੜਾ ਵਧੀਆ ਚੱਲੇਗਾ। ਉਹਨਾਂ ਨੇ ਸਾਡੇ ਲਈ ਆਹ ਜਿਹੜਾ ਏਰੀਆ ਸਰਾਵਾਂ ਤੋਂ ਕਬਰ ਵਾਲੇ ਤੋਂ ਲੈ ਕੇ ਆਏ ਨੂੰ ਇਹ ਸਾਰਾ ਟਾਰਗੇਟ ਰੱਖ ਲਿਆ ਜੀ। ਸਾਨੂੰ ਤਾਂ ਹਰ ਪਾਸਿਓਂ ਹੀ ਐਂ ਲੱਗਦਾ ਵੀ ਜਿਵੇਂ ਸਰਕਾਰਾਂ ਸਾਨੂੰ ਉਜਾੜਨ ਤੇ ਤੁੱਲ ਗਈਆਂ ਜੀ।
ਬਾਕੀ ਤੁਹਾਡੇ ਵਰਗੇ ਭਰਾਵਾਂ ਦੀ ਮਿਹਰਬਾਨੀ, ਅਸੀਂ ਤਾਂ ਆਨੇ ਆ ਵੀ ਸਾਡੀ ਕੋਈ ਪੱਤਰਕਾਰ ਖਬਰਾਂ ਲਾਉਣ, ਹੋਰ ਚੈਨਲ ਵੀ ਲਾਉਣ, ਇਹਨੂੰ ਵੇਖ ਕੇ, ਤੁਹਾਨੂੰ ਵੇਖ ਕੇ ਹੀ ਤੇ ਸਾਨੂੰ ਸ਼ਾਇਦ ਪ੍ਰਸ਼ਾਸਨ ਸੁੱਤਾ ਉੱਠ ਪਏ। ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ। ਤਾਂ ਇਹ ਅਬੋਹਰ ਦੇ ਪਿੰਡ ਦਲਮੀਰ ਖੇੜਾ ਦੇ ਵਿੱਚ ਕਿਸਾਨਾਂ ਦਾ ਜਿਹੜਾ ਰੋਸ ਹੈ ਕਿ ਪਿਛਲੇ 4-5 ਸਾਲਾਂ ਤੋਂ ਸੇਮ ਦੀ ਮਾਰ ਹੈ ਜਿਹੜੀ ਉਹਨਾਂ ਦੇ ਫਸਲਾਂ ਨੂੰ ਪੈ ਰਹੀ ਹੈ ਤੇ ਬਹੁਤ ਜ਼ਿਆਦਾ ਨੁਕਸਾਨ ਹੈ ਜਿਹੜਾ ਕਿਸਾਨਾਂ ਦਾ ਹੋ ਰਿਹਾ। ਇਸ ਪਾਸੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਤੇ ਦਲਮੀਰ ਖੇੜੇ ਸਮੇਤ ਆਸ-ਪਾਸ ਦੇ ਪਿੰਡਾਂ ਵਿੱਚ ਜਿੱਥੇ ਸੇਮ ਦਾ ਪ੍ਰਭਾਵ ਵੱਧ ਚੁੱਕਿਆ ਹੈ, ਉਹਨਾਂ ਨੂੰ ਸੇਮਗ੍ਰਸਤ ਐਲਾਨਿਆ ਜਾਵੇ ਤੇ ਜਿਹੜੀਆਂ ਸੁਵਿਧਾਵਾਂ ਉਹ ਦਿੱਤੀਆਂ ਜਾਣ ਤਾਂ ਜੋ ਜਿਹੜੀ ਕਿਸਾਨਾਂ ਦੀ ਜ਼ਮੀਨ ਹੈ, ਕਿਸਾਨਾਂ ਦੀਆਂ ਫਸਲਾਂ ਹੈ, ਉਹ ਬਚ ਸਕਣ। ਜੁੜੇ ਰਹੋ ਦਾ Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।